ਜਲੰਧਰ ਫਗਵਾੜਾ ਹਾਈਵੇ ਤੇ ਸ਼ਾਮ ਦੇ ਵੇਲੇ ਉਸ ਵੇਲੇ ਦਹਿਸ਼ਤ ਫੈਲ ਗਈ, ਜਦੋਂ ਇੱਥੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇਹ ਗੋਲੀਬਾਰੀ Eastwood Village ਦੇ ਵਿੱਚ ਹੋਈ ਹੈ। ਕੁਝ ਹੁੱਲੜਬਾਜ਼ ਨੌਜਵਾਨਾਂ ਨੇ Eastwood Village ਦੇ ਵਿੱਚ ਇੱਕ ਬਾਉਂਸਰ ਨੂੰ ਹੀ ਗੋਲੀ ਮਾਰ ਦਿੱਤੀ ਹੈ। ਡਿਊਟੀ ਤੇ ਤਾਇਨਾਤ ਇਸ ਸੁਰੱਖਿਆ ਕਰਮੀ ਬਾਉਂਸਰ ਨੇ ਉਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੁੱਸੇ ਦੇ ਵਿੱਚ ਇੱਕ ਨੌਜਵਾਨ ਨੇ ਬਾਉਂਸਰ ਨੂੰ ਹੀ ਗੋਲੀ ਮਾਰ ਦਿੱਤੀ। ਗੋਲੀ ਲੱਗਣ ਦੇ ਨਾਲ ਸੁਰੱਖਿਆ ਕਰਮੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਦੀ ਪਹਿਚਾਣ ਸੰਦੀਪ ਵਜੋਂ ਹੋਈ ਹੈ, ਜੋ ਕਿ ਫਗਵਾੜਾ ਦਾ ਰਹਿਣ ਵਾਲਾ ਹੈ, ਜਦਕਿ ਹਮਲਾਵਰ ਦੀ ਪਹਿਚਾਣ ਸੁੱਖਾ ਵਜੋਂ ਹੋਈ ਹੈ, ਜੋ ਕਿ ਤਲਹਣ ਦੇ ਇਲਾਕੇ ਦਾ ਰਹਿਣ ਵਾਲਾ ਹੈ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਗੋਲੀ ਚਲਾਉਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਫੁਟੇਜ ਖੰਗਾਲਣੀ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਦੋਸ਼ੀਆਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕੀਤਾ ਜਾ ਸਕੇ।
ਸਤਪਾਲ ਹੈ ਜੀ ਮੇਰਾ ਨਾਮ।
ਹਾਂਜੀ।
ਸਤਪਾਲ ਹੈ ਜੀ।
ਸਤਪਾਲ ਜੀ, ਅੱਜ ਇੱਥੇ ਜਲੰਧਰ ਆਏ ਜੋ ਹਸਪੀਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਹੈ, Eastwood ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬਾਉਂਸਰ ਲੱਗਾ ਹੈ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ, ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ।
ਕੰਡੀਸ਼ਨ
Eastwood ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਪੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜੀ ਖਰਾਬ ਹੀ ਹੈ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਹੈ ਜੀ।
ਅੱਛਾ ਜੀ। ਤੇ
ਗੋਲੀ ਪੱਟ 'ਚ ਲੱਗੀ ਹੈ, ਸਿਰ ਵਿੱਚ ਵੀ ਦਾਤ ਦੂਤ ਲੱਗਿਆ, ਬਾਹਾਂ ਤੇ ਵੀ ਲੱਗਿਆ ਜੀ।
ਹੂੰ, ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ Eastwood?
ਉੱਥੇ ਘੱਟੋ ਘੱਟ ਜੀ ਚਾਰ ਪੰਜ ਸਾਲ ਹੋ ਚਲੇ ਲਗਭਗ।
ਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ?
ਮੈਨੂੰ ਜੀ ਹਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ, ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਹਲੇ ਇੱਥੇ।
ਤੇ ਤੁਹਾਡੇ ਬੱਚੇ ਦੀ ਕਿੱਦਾਂ ਕੰਡੀਸ਼ਨ?
ਹਲੇ ਕੰਡੀਸ਼ਨ ਠੀਕ ਹੈ, ਸੀਰੀਅਸ ਹੀ ਆ ਵੀ ਹਲੇ ਕੁਝ ਪਤਾ ਨਹੀਂ ਲੱਗਿਆ ਹੈਗਾ।
ਜਿੱਦਾਂ ਇਹ Eastwood ਦੇ ਵਿੱਚ ਕੰਮ ਕਰ ਰਿਹਾ ਤਿੰਨ ਚਾਰ ਸਾਲ ਤੋਂ, ਕੋਈ ਉਹਨਾਂ ਦਾ ਵਿਅਕਤੀ, ਕੋਈ ਅਧਿਕਾਰੀ ਜਨ ਕੋਈ ਆਇਆ ਹੋਵੇ ਉਹਨਾਂ ਦਾ?
ਹਾਂਜੀ, ਪਰ ਜਦ ਦਾ ਮੈਂ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ ਇੱਥੇ ਜੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਆਈ ਨਹੀਂ ਮੌਕੇ ਉੱਥੇ Eastwood?
ਮੈਨੂੰ ਉਹਦੇ ਬਾਰੇ ਨਹੀਂ ਜੀ ਪਤਾ ਹੈਗਾ। ਮੈਂ ਤਾਂ ਇੱਥੇ ਹਸਪੀਟਲੋਂ ਮੈਨੂੰ ਫੋਨ ਆਇਆ, ਮੈਂ ਹਸਪੀਟਲ ਹੀ ਸਿੱਧਾ ਆ ਗਿਆ।
ਡਿਊਟੀ ਅਫਸਰ ਭਾਈ ਨੇ।
ਚੱਲੀ ਤਾਂ ਹੈਗੀ ਇੱਥੇ, ਬੜੀ ਵਾਰ ਕਈਆਂ ਵੈਰੀਫਾਈ ਕਰਦੇ ਆ।
ਸਰ, ਕੀ ਕਾਰਨ ਕੀ ਸਭ
ਆਇਆ ਸਾਹਮਣੇ ਗੋਲੀ ਚੱਲੀ। ਕੋਈ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦੇ। ਅੱਛਾ ਜੀ। ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ ਹੈ।
ਕਹਿੰਦੇ ਪੁਰਾਣੀ ਲਾਗ ਡਾਕ ਸੀਗੀ ਉਹਨੇ, ਕਹਿੰਦੇ ਪਹਿਲੇ ਵੀ ਲੜਾਈ ਹੋਈ ਸੀ।
ਉੱਥੇ ਕੋਈ ਵਰਕਰ ਸੀਗਾ ਪਹਿਲਾਂ, ਉੱਥੇ ਕਰਕੇ ਹੋਈ ਜੀ।
ਪਰ ਸਾਹਮਣੇ ਤਾਂ ਗੱਲ ਜਿਹੜੀ ਆ ਰਹੀ ਹੈ, ਉਹ ਤਿੰਨ ਮਹੀਨੇ ਪੁਰਾਣੀ ਕੋਈ ਰੰਜਿਸ਼ ਹੈ ਜਿਹੜੀ ਜਿਸ ਬਾਰੇ ਗੱਲਬਾਤ ਆ ਰਹੀ ਹੈ
ਕਿਹਨਾਂ ਨਾਲ ਹੋਈ?
ਨਹੀਂ ਨਹੀਂ, ਕੋਈ ਪੁਰਾਣੀ ਇੰਨੀ ਵੀ ਨਹੀਂ, ਥੋੜੀ ਜਿਹੀ ਗੱਲ ਸੀ।
ਸਾਹਮਣੇ।
ਤੇ ਸਰ, ਜਿਹੜੀ ਗੋਲੀ ਲੱਗੀ ਬਾਉਂਸਰ ਤੇ ਲੱਗੀ ਹੈ?
ਬਾਉਂਸਰ ਦੇ ਲੱਗੀ, ਸੰਜੀਵ ਕੁਮਾਰ ਦੇ ਪੱਟ ਤੇ ਲੱਗੀ।
ਸਰ, ਹਾਲਤ ਕਿੰਨੀ ਕਿੰਨੀ ਕੁ ਉਮਰ ਹੈ ਜੀ?
ਪੈਂਤੀ ਸਾਲ ਹੋਈ।
ਪੈਂਤੀ ਸਾਲ ਉਮਰ ਹੈ। ਸਰ, ਹਾਲਤ ਕਿੱਦਾਂ ਹੈ ਉਹਦੀ?
ਠੀਕ ਹੈ।
ਇਹ ਕਿਸ ਜਗ੍ਹਾ ਦੇ ਵਿੱਚ ਗੋਲੀ ਚੱਲੀ ਹੈ?
ਆ ਸਾਈਕਲ ਸਟੈਂਡ ਤੇ।
ਕਿਸ ਜਗ੍ਹਾ ਦਾ ਨਾਮ ਕੀ ਹੈ?
ਕਾਕੇ, ਇੱਕਦਮ ਮੂੰਹ ਦੇ ਅੱਗੇ ਨਹੀਂ ਕਰੀਦਾ, ਦੂਜੇ ਜਣਾ ਵੀ ਕੈਮਰਾ ਲੈ ਕੇ
Eastwood. ਠੀਕ ਹੈ ਜੀ।
ਤੇ ਸਰ, ਬੰਦੇ ਹਮਲਾਵਰ ਕਾਹਤੇ ਹੋਏ ਸੀਗੇ?
ਖੜਾ, ਥੋੜਾ ਨੀਚੇ ਕਰੋ ਇਹਨੂੰ।
ਕਾਰ ਤੇ ਆਏ ਨੇ।
ਕਿਹੜੀ ਕਿਹੜੀ ਕਾਰ ਸੀ, ਪਤਾ ਲੱਗਾ ਸਰ?
ਕਾਰ ਆਈ ਟਵੰਟੀ ਕਾਰ ਆ, ਵੇਖਦੇ ਆ ਹੁਣ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਤੇ ਸਰ ਇੰਨੀ
ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਆ ਉੱਪਰ ਉੱਪਰ।
ਤੇ ਸਰ ਇੰਨੀ ਸਿਕਿਉਰ
ਚਲਾਨ ਵਾਲਾ ਗੋਲੀ ਕੌਣ ਸੀਗਾ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਅਜੇ ਨਹੀਂ ਪਤਾ ਲੱਗਾ, ਵੈਰੀਫਾਈ ਕਰਦੇ।
ਸਰ, ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਪਿਸਟਲ ਕਿੱਦਾਂ ਗਈ ਅੰਦਰ?
ਕਿੰਨੇ ਵਜੇ ਦੀ ਘਟਨਾ ਹੈ ਸਰ? ਘਟਨਾ ਕਿੰਨੇ ਕੁ ਵਜੇ ਦੀ ਹੈ? ਤੁਹਾਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਹੈ?
ਦੇਖੋ ਜੀ, ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਬਾਕੀ ਵੈਰੀਫਾਈ ਹੋ ਗਿਆ, ਡੇਢ ਘੰਟਾ ਹੋ ਗਿਆ।
ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਏ, ਕਿੰਨੀ ਦੇਰ ਹੋ ਗਈ ਹੈ?
ਸਰ, ਇੱਕ ਸਵਾਲ ਹੈ, Eastwood ਇੰਨਾ ਚੱਲਦਾ ਤੇ ਲੋਕ ਪਰਿਵਾਰਾਂ ਨਾਲ ਆਉਂਦੇ, ਫੈਮਲੀਆਂ ਨਾਲ ਆਉਂਦੇ ਆ, ਪਰ ਇੱਥੇ ਕੋਈ ਸਿਕਿਉਰਿਟੀ ਪਰਪਸ ਨਹੀਂ ਹੈਗਾ।
ਡੇਢ ਕੁ ਘੰਟਾ ਹੋ ਗਿਆ। ਬੇਟਾ, ਥੋੜਾ ਜਿਹਾ ਸਾਈਡ, ਥੋੜਾ ਜਿਹਾ ਇੱਧਰ ਕਰ ਲੈਣੀ।
ਕਿਵੇਂ ਸਮਝਦੇ ਇਸ ਚੀਜ਼ ਨੂੰ ਕਿ ਅੰਦਰ ਹੀ ਗੋਲੀ ਚੱਲ ਜਾਣੀ?
ਕੀ ਪਰ ਹੈਗਾ, ਉਹ ਸਾਈਕਲ ਸਟੈਂਡ ਤੇ ਚੱਲੀ, ਇੱਧਰਲੇ ਬੰਨੇ ਨਹੀਂ ਚੱਲੀ, ਉਹ ਪਿਛਲੇ ਬੰਨੇ।
ਪਰ ਨਹੀਂ ਸਰ, ਅੰਦਰੋਂ ਗਏ ਤਾਂ ਇੱਧਰ ਵੀ ਹੋਣਗੇ ਨਾ, ਕਿਤੇ ਨਾ ਚੱਲੀ ਤਾਂ ਅੰਦਰ ਆ, ਕਿਤੇ ਨਾ ਲੋਕਾਂ 'ਚ ਡਰ ਪੈਦਾ ਹੁੰਦਾ ਵੀਰੇ।
ਦੇਖੋ ਵੀ ਵੈਰੀਫਾਈ ਕਰ ਰਹੇ ਆ, ਕਰ ਰਿਹਾ ਸਭ ਤੋਂ ਪਹਿਲਾਂ ਤਾਂ।
ਤੇ ਲਾਅ ਐਂਡ ਆਰਡਰ ਦੇ ਵੀ ਵੱਡੇ ਸਵਾਲ ਖੜੇ ਹੁੰਦੇ ਆ।
ਬਾਉਂਸਰ ਜਿਹੜੇ ਸੀਗੇ, ਉਹਦੇ ਚਪੇੜਾਂ ਮਾਰ ਕੇ ਲੈ ਕੇ ਗਏ ਆ। ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜੇ ਪਤਾ ਲੱਗ।